सतनाम श्री गो साहिबी जैत सरी महल्ला पंजवा ਕੋਈ ਜਾਣ ਹਰਿ ਜੋ ਤੇ ਵਜੂਰ ਚਰਣਾ ਗਹੋ ਬਕੌਸ ਬਰਸਨਾ ਜੀਜ ਪ੍ਰਾਨਿਆ ਕੋਈ ਜਾਣ ਬਕੌਸ ਬਰਸਨਾ ਦੀ ਜੈ ਤਨ ਆਕੂਰ ਰਹਾਓ ਮਨ ਤਨ ਨਿਰਮਨ ਕਰਤਿਆਰੋ ਹਰ ਸੱਚੇ ਮਗਦੋ ਹੋਤ ਕਿਰਪਾ ਤੇ ਮਹਾ ਬਖਿਆ ਤੇ ਤੂਰ ਆਇਓ ਸਰਣ ਦੀਨ ਦੁਖ ਪੰਚਨ ਚਿਤਵਾ ਕੁਮਰੀਓਰ ਅਬੇ ਅਦਾਰ ਸਿਮਰਨ ਸਵਾਮੀ ਕੋ ਨਾਲਿਕ ਬਤਨ ਚੁਰ ਆयो ਸਰਣ ਦੀਨ ਦੁਖ ਪੰਜਨ ਚਿੰਤੋ ਤੁਮਰੀ ਹੋਰ ਅਬੇ ਪਦદાન ਸਿਮਰਰ ਸੁਆਮੀ ਕੋ ਸ਼ਾਬਦਾਨਿਕ ਬਤਨ ਚੋਰ راہਬ ਜੀ ਦਾ ਕੰਸਾ ਵਾਹੇ راہਬ ਜੀ ਕੀ ਫਤਿਹ